ਇਹ ਜਾਨਵਰ ਇੱਥੇ ਅੰਦਰ ਕਿਵੇਂ ਲੈ ਕੇ ਆਏ? ਤੁਹਾਨੂੰ ਲੋਕਾਂ ਨੂੰ ਅਕਲ ਨਹੀਂ ਹੈ ਕਿ ਸਰਕਾਰੀ ਸੰਪਤੀ ਵਿੱਚ ਕਿਵੇਂ ਬੈਠੀਦਾ ਹੈ? ਕੀ ਤਮਾਸ਼ਾ ਬਣਾ ਰੱਖਿਆ ਹੈ? ਇਹ ਰੇਲ ਗੱਡੀ ਹੈ ਜਾਂ ਤੁਹਾਡੇ ਪਿੰਡ ਦਾ ਵਾੜਾ?
ਭਾਰਤੀ ਰੇਲਵੇ ਦਾ ਇਤਿਹਾਸ ਗਵਾਹ ਹੈ ਕਿ ਇਸ ਦੀਆਂ ਪਟੜੀਆਂ ਤੇ ਰੋਜ਼ਾਨਾ ਲੱਖਾਂ ਮੁਸਾਫਰ ਸਫ਼ਰ ਕਰਦੇ ਨੇ। ਕਈ ਦੀਆਂ ਮੰਜ਼ਲਾਂ ਖੁਸ਼ੀਆਂ ਵਾਲੀਆਂ ਹੁੰਦੀਆਂ ਨੇ ਤੇ ਕਈ ਦੀਆਂ ਮਜਬੂਰੀਆਂ ਵਾਲੀਆਂ। ਪਰ ਅੱਜ ਸੱਚਖੰਡ ਐਕਸਪ੍ਰੈਸ ਦੇ ਇਸ ਡੱਬੇ ਦੇ ਵਿੱਚ ਜੋ ਘਟਨਾ ਵਾਪਰਨ ਜਾ ਰਹੀ ਸੀ, ਉਹ ਸਿਰਫ ਇੱਕ ਝਗੜਾ ਨਹੀਂ ਸੀ, ਬਲਕਿ ਹੰਕਾਰ ਅਤੇ ਸਬਰ ਦੀ ਇੱਕ ਅਜਿਹੀ ਜੰਗ ਸੀ ਜਿਸ ਦਾ ਅੰਜਾਮ ਕਿਸੇ ਨੇ ਸੁਪਨੇ ਦੇ ਵਿੱਚ ਵੀ ਨਹੀਂ ਸੀ ਸੋਚਿਆ। ਗੱਡੀ ਆਪਣੀ ਰਫ਼ਤਾਰ ਨਾਲ ਨਾਂਦੇੜ ਸਾਹਿਬ ਵੱਲ ਵਧ ਰਹੀ ਸੀ। ਡੱਬੇ ਦੇ ਵਿੱਚ ਸੰਗਤਾਂ ਦਾ ਜਮਾਵੜਾ ਸੀ। ਕੋਈ ਪਾਠ ਕਰ ਰਿਹਾ ਸੀ, ਕੋਈ ਸੁੱਤਾ ਪਿਆ ਸੀ, ਇੱਕ ਪਾਸੇ ਸੀਟ ਤੇ ਕੋਈ ਬੈਠਾ ਸੀ। ਬਾਬਾ ਜੋਰਾ ਸਿੰਘ, ਜਿਨ੍ਹਾਂ ਦੀ ਉਮਰ 70 ਸਾਲ ਦੇ ਕਰੀਬ ਸੀ, ਚਿਹਰੇ ਤੇ ਸਫੈਦ ਦਾੜ੍ਹਾ, ਸਿਰ ਤੇ ਨੀਲਾ ਦੁਮਾਲਾ ਅਤੇ ਸਰੀਰ ਤੇ ਨਿਹੰਗ ਸਿੰਘਾਂ ਵਾਲਾ ਬਾਣਾ। ਉਹਨਾਂ ਦੇ ਨਾਲ ਉਹਨਾਂ ਦਾ ਇੱਕ ਪਾਲਤੂ ਬੱਕਰਾ ਸੀ, ਜਿਸ ਨੂੰ ਨਿਹੰਗ ਸਿੰਘ ਬਹੁਤ ਸਤਿਕਾਰ ਨਾਲ ਰੱਖਦੇ ਸੀ। ਬਾਬਾ ਜੀ ਨੇ ਬਕਾਇਦਾ ਉਸ ਬੱਕਰੇ ਦੀ ਵੀ ਟਿਕਟ ਖਰੀਦੀ ਹੋਈ ਸੀ ਤਾਂ ਜੋ ਕਿਸੇ ਨੂੰ ਕੋਈ ਇਤਰਾਜ਼ ਨਾ ਹੋਵੇ। ਪਰ ਕਹਿੰਦੇ ਨੇ ਕਿ ਜਦੋਂ ਇਨਸਾਨ ਦੀ ਕਿਸਮਤ ਦੇ ਵਿੱਚ ਬੁਰਾ ਵਕਤ ਆਉਣਾ ਹੋਵੇ ਤਾਂ ਉਸ ਦੀ ਬੁੱਧੀ ਭ੍ਰਿਸ਼ਟ ਹੋ ਜਾਂਦੀ ਹੈ। ਇਸ ਰੇਲ ਗੱਡੀ ਦੇ ਵਿੱਚ ਡਿਊਟੀ ਦੇ ਰਿਹਾ ਸੀ ਟੀਟੀ ਵਿਜੇ ਯਾਦਵ। ਯਾਦਵ ਆਪਣੇ ਇਲਾਕੇ ਦਾ ਬਦਨਾਮ ਅਫਸਰ ਸੀ। ਉਸ ਦੇ ਦਿਲ ਵਿੱਚ ਸਿੱਖਾਂ ਅਤੇ ਧਾਰਮਿਕ ਲੋਕਾਂ ਪ੍ਰਤੀ ਇੱਕ ਅਜੀਬ ਜਿਹੀ ਨਫ਼ਰਤ ਭਰੀ ਹੋਈ ਸੀ। ਉਹ ਅਕਸਰ ਯਾਤਰੀਆਂ ਨੂੰ ਤੰਗ ਕਰਦਾ, ਰਿਸ਼ਵਤ ਲੈਂਦਾ ਅਤੇ ਆਪਣੀ ਵਰਦੀ ਦਾ ਰੋਹਬ ਦਿਖਾਉਂਦਾ। ਅੱਜ ਜਦੋਂ ਉਹ ਚੈਕਿੰਗ ਕਰਦਾ ਹੋਇਆ ਬਾਬਾ ਜੋਰਾ ਸਿੰਘ ਦੇ ਕੋਲ ਪਹੁੰਚਿਆ ਤਾਂ ਬੱਕਰੇ ਨੂੰ ਦੇਖ ਕੇ ਉਸ ਦਾ ਦਿਮਾਗ ਹੀ ਫਟ ਗਿਆ। ਹਾਲਾਂਕਿ ਬੱਕਰਾ ਚੁੱਪਚਾਪ ਬੈਠਾ ਸੀ, ਪਰ ਯਾਦਵ ਨੂੰ ਤਾਂ ਬਸ ਬਹਾਨਾ ਹੀ ਚਾਹੀਦਾ ਸੀ। ਯਾਦਵ ਨੇ ਬਿਨਾਂ ਟਿਕਟ ਦੇਖੇ ਹੀ ਬਾਬਾ ਜੀ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਬਾਬਾ ਜੋਰਾ ਸਿੰਘ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਗੁਰੂ ਘਰ ਦੀ ਸੇਵਾ ਅਤੇ ਸਿਮਰਨ ਦੇ ਵਿੱਚ ਗੁਜ਼ਾਰੀ ਸੀ, ਉਹ ਬੜੇ ਠਰਮੇ ਨਾਲ ਜਵਾਬ ਦੇ ਰਹੇ ਸੀ। ਉਹਨਾਂ ਨੇ ਟੀਟੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਭਾਈ, ਇਹ ਸਾਡੀ ਮਰਿਆਦਾ ਹੈ, ਅਸੀਂ ਟਿਕਟ ਲਈ ਹੈ, ਤੂੰ ਸ਼ਾਂਤ ਹੋ ਜਾ। ਪਰ ਯਾਦਵ ਦੇ ਸਿਰ ਤੇ ਹੰਕਾਰ ਦਾ ਭੂਤ ਸਵਾਰ ਸੀ। ਉਸ ਨੂੰ ਲੱਗਾ ਕਿ ਇਹ ਬੁੱਢਾ ਨਿਹੰਗ ਉਸ ਦਾ ਕੀ ਵਿਗਾੜ ਲਵੇਗਾ। ਉਸ ਨੇ ਸੋਚਿਆ, ਇਹ ਕੋਈ ਗਰੀਬ ਮੰਗਤਾ ਸਾਧੂ ਹੈ ਜੋ ਮੁਫਤ ਦੇ ਵਿੱਚ ਸਫ਼ਰ ਕਰ ਰਿਹਾ ਹੈ। ਅਤੇ ਫਿਰ ਉਹ ਪਲ ਆਇਆ ਜਿਸ ਨੇ ਉੱਥੇ ਬੈਠੇ ਹਰ ਸ਼ਖਸ ਦਾ ਖੂਨ ਖੌਲਾ ਦਿੱਤਾ। ਬਹਿਸ ਦੌਰਾਨ ਜਦੋਂ ਬਾਬਾ ਜੀ ਨੇ ਆਪਣੀ ਗੱਲ ਰੱਖਣ ਲਈ ਹੱਥ ਅੱਗੇ ਕੀਤਾ ਤਾਂ ਯਾਦਵ ਨੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਉਸ ਨੇ ਆਪਣਾ ਭਾਰਾ ਹੱਥ ਘੁਮਾਇਆ ਅਤੇ ਬਾਬਾ ਜੋਰਾ ਸਿੰਘ ਦੇ ਨੂਰਾਨੀ ਚਿਹਰੇ 'ਤੇ ਇੱਕ ਜ਼ੋਰਦਾਰ ਥੱਪੜ ਮਾਰ ਦਿੱਤਾ। ਥੱਪੜ ਦੀ ਆਵਾਜ਼ ਇੰਨੀ ਤੇਜ਼ ਸੀ ਕਿ ਆਸ-ਪਾਸ ਦੇ ਯਾਤਰੀ ਵੀ ਸਹਿਮ ਗਏ। ਬਾਬਾ ਜੀ ਦੀ ਦਸਤਾਰ ਥੋੜ੍ਹੀ ਟੇਢੀ ਹੋ ਗਈ। ਬੱਕਰਾ ਵੀ ਡਰ ਕੇ ਮਕਿਆਉਣ ਲੱਗਾ। ਪਰ ਹੈਰਾਨੀ ਦੀ ਗੱਲ ਇਹ ਸੀ ਕਿ ਥੱਪੜ ਖਾਣ ਤੋਂ ਬਾਅਦ ਬਾਬਾ ਜੋਰਾ ਸਿੰਘ ਨੇ ਨਾ ਤਾਂ ਆਪਣੀ ਕਿਰਪਾਨ ਕੱਢੀ ਅਤੇ ਨਾ ਹੀ ਯਾਦਵ ਤੇ ਹੱਥ ਚੁੱਕਿਆ। ਉਹਨਾਂ ਦੀਆਂ ਅੱਖਾਂ ਵਿੱਚ ਇੱਕ ਪਲ ਲਈ ਗੁੱਸਾ ਆਇਆ, ਪਰ ਉਹ ਫਿਰ ਵੀ ਉਹਨਾਂ ਨੇ ਆਪਣੀਆਂ ਅੱਖਾਂ ਬੰਦ ਕੀਤੀਆਂ ਅਤੇ ਵਾਹਿਗੁਰੂ ਕਿਹਾ। ਉਹਨਾਂ ਨੇ ਬੜੇ ਸਕੂਨ ਨਾਲ ਆਪਣੀ ਦਸਤਾਰ ਠੀਕ ਕੀਤੀ ਅਤੇ ਯਾਦਵ ਵੱਲ ਦੇਖ ਕੇ ਸਿਰਫ ਇੰਨਾ ਹੀ ਕਿਹਾ, "ਜਵਾਨਾ, ਇਹ ਹੱਥ ਜੋ ਤੂੰ ਅੱਜ ਚੁੱਕਿਆ ਹੈ, ਇਹ ਤੈਨੂੰ ਬਹੁਤ ਹੀ ਭਾਰੀ ਪਵੇਗਾ। ਤੂੰ ਅੱਜ ਇੱਕ ਬਜ਼ੁਰਗ ਨੂੰ ਨਹੀਂ, ਆਪਣੇ ਭਵਿੱਖ ਨੂੰ ਥੱਪੜ ਮਾਰਿਆ ਹੈ।" ਯਾਦਵ ਹੱਸਿਆ, "ਓਏ ਬੁੱਢੇ, ਧਮਕੀਆਂ ਨਾ ਦੇ। ਅਗਲੇ ਸਟੇਸ਼ਨ ਤੇ ਤੈਨੂੰ ਤੇ ਤੇਰੇ ਬੱਕਰੇ ਨੂੰ ਜੇਲ੍ਹ ਵਿੱਚ ਨਾ ਸੁੱਟਿਆ ਤਾਂ ਮੇਰਾ ਨਾਂ ਵੀ ਯਾਦਵ ਨਹੀਂ ਹੈ।" ਟੀਟੀ ਯਾਦਵ ਨੂੰ ਅਜੇ ਇਹ ਨਹੀਂ ਸੀ ਪਤਾ ਕਿ ਜਿਸ ਬਜ਼ੁਰਗ ਨੂੰ ਉਹ ਲਾਵਾਰਸ ਅਤੇ ਕਮਜ਼ੋਰ ਸਮਝ ਰਿਹਾ ਹੈ, ਉਸ ਦੀ ਇੱਕ ਫੋਨ ਕਾਲ ਪੂਰੇ ਰੇਲਵੇ ਮਹਿਕਮੇ ਨੂੰ ਹਿਲਾਉਣ ਦੀ ਤਾਕਤ ਰੱਖਦੀ ਹੈ। ਇਹ ਨਹੀਂ ਜਾਣਦਾ ਸੀ ਕਿ ਇੱਕ ਸਧਾਰਨ ਜਿਹੇ ਦਿਸਣ ਵਾਲੇ ਨਿਹੰਗ ਸਿੰਘ ਦਾ ਪੁੱਤਰ ਕੌਣ ਹੈ ਅਤੇ ਉਹ ਇਸ ਅਹੁਦੇ ਤੇ ਬੈਠਾ ਹੈ। ਗੱਡੀ ਅਗਲੇ ਸਟੇਸ਼ਨ ਵੱਲ ਵਧ ਰਹੀ ਸੀ। ਯਾਦਵ ਆਪਣੀ ਜਿੱਤ ਦੇ ਨਸ਼ੇ ਵਿੱਚ ਸੀ। ਉਸ ਨੂੰ ਇਹ ਅੰਦਾਜ਼ਾ ਨਹੀਂ ਸੀ ਕਿ ਅਗਲੇ ਸਟੇਸ਼ਨ ਤੇ ਉਸ ਦਾ ਸਵਾਗਤ ਫੁੱਲਾਂ ਨਾਲ ਨਹੀਂ, ਬਲਕਿ ਇੱਕ ਅਜਿਹੇ ਤੂਫਾਨ ਦੇ ਨਾਲ ਹੋਵੇਗਾ ਜੋ ਉਸ ਦੀ ਵਰਦੀ, ਉਸ ਦੀ ਨੌਕਰੀ ਅਤੇ ਉਸ ਦਾ ਹੰਕਾਰ ਸਭ ਕੁਝ ਮਿੱਟੀ ਦੇ ਵਿੱਚ ਮਿਲਾ ਦੇਵੇਗਾ। ਆਖਰ ਕੌਣ ਸਨ ਬਾਬਾ ਜੋਰਾ ਸਿੰਘ ਅਤੇ ਉਹਨਾਂ ਦਾ ਪੁੱਤਰ ਅਜਿਹਾ ਕੀ ਕਰਦਾ ਸੀ ਜਿਸ ਨੂੰ ਸੁਣ ਕੇ ਵੱਡੇ ਵੱਡੇ ਮੰਤਰੀ ਵੀ ਕੁਰਸੀ ਤੋਂ ਖੜ੍ਹੇ ਹੋ ਜਾਂਦੇ ਸਨ? ਉਸ ਥੱਪੜ ਦੀ ਗੂੰਜ ਭਾਵੇਂ ਖਤਮ ਹੋ ਗਈ ਸੀ, ਪਰ ਡੱਬੇ ਦੇ ਅੰਦਰਲਾ ਮਾਹੌਲ ਬਰੂਦ ਵਾਂਗ ਤਪ ਰਿਹਾ ਸੀ। ਟੀਟੀ ਯਾਦਵ ਆਪਣੀ ਸੀਟ ਤੇ ਜਾ ਕੇ ਬੈਠ ਗਿਆ। ਆਪਣੀ ਸਾਥੀ ਸਟਾਫ ਦੇ ਨਾਲ ਹੱਸ-ਹੱਸ ਕੇ ਗੱਲਾਂ ਕਰ ਰਿਹਾ ਸੀ। ਉਹ ਕਹਿ ਰਿਹਾ ਸੀ, "ਦੇਖਿਆ, ਇਹਨਾਂ ਬਾਬਿਆਂ ਦਾ ਇਹੀ ਇਲਾਜ ਹੈ, ਦੋ ਲਗਾਓ ਤਾਂ ਅਕਲ ਟਿਕਾਣੇ ਆ ਜਾਂਦੀ ਹੈ। ਹੁਣ ਦੇਖੀਂ, ਅਗਲੇ ਸਟੇਸ਼ਨ ਤੇ ਇਸ ਬੱਕਰੇ ਦੀ ਬਿਰਿਆਨੀ ਨਾ ਬਣਵਾਈ ਤਾਂ ਮੇਰਾ ਨਾਂ ਵਟਾ ਦਈਂ।" ਉਸ ਦੇ ਬੋਲਾਂ ਦੇ ਵਿੱਚ ਹੰਕਾਰ ਦਾ ਜ਼ਹਿਰ ਸਾਫ਼ ਝਲਕ ਰਿਹਾ ਸੀ। ਦੂਜੇ ਪਾਸੇ ਬਾਬਾ ਜੋਰਾ ਸਿੰਘ ਬਿਲਕੁਲ ਸ਼ਾਂਤ ਸਨ। ਉਹਨਾਂ ਨੇ ਆਪਣੀ ਜੇਬ ਦੇ ਵਿੱਚ ਹੱਥ ਪਾਇਆ ਅਤੇ ਇੱਕ ਪੁਰਾਣਾ ਜਿਹਾ ਟੁੱਟਿਆ ਹੋਇਆ ਬਟਨਾਂ ਵਾਲਾ ਫੋਨ ਕੱਢਿਆ। ਨਾਲ ਬੈਠੇ ਨੌਜਵਾਨ ਨਿਹੰਗ ਸਿੰਘ ਨੇ ਗੁੱਸੇ ਦੇ ਵਿੱਚ ਪੁੱਛਿਆ, "ਬਾਬਾ ਜੀ, ਹੁਕਮ ਕਰੋ, ਇਸ ਦਾ ਸਿਰ ਲਾਹ ਦਈਏ? ਇਸ ਨੇ ਤੁਹਾਡੀ ਦਸਤਾਰ ਨੂੰ ਹੱਥ ਪਾਇਆ ਹੈ।" ਬਾਬਾ ਜੀ ਨੇ ਉਸ ਨੂੰ ਹੱਥ ਦੇ ਇਸ਼ਾਰੇ ਨਾਲ ਰੋਕ ਦਿੱਤਾ। ਉਹਨਾਂ ਨੇ ਧੀਮੀ ਪਰ ਗੰਭੀਰ ਆਵਾਜ਼ ਦੇ ਵਿੱਚ ਕਿਹਾ, "ਨਹੀਂ ਸ਼ੇਰਾ, ਜੋਸ਼ ਨਾਲ ਨਹੀਂ, ਹੋਸ਼ ਨਾਲ ਕੰਮ ਲੈਣਾ ਹੈ। ਇਹ ਸਰਕਾਰੀ ਮੁਲਾਜ਼ਮ ਹੈ, ਇਸ ਨੂੰ ਇਸ ਦੇ ਹੀ ਕਾਨੂੰਨ ਦੀ ਭਾਸ਼ਾ ਦੇ ਵਿੱਚ ਜਵਾਬ ਮਿਲੇਗਾ।" ਬਾਬਾ ਜੀ ਨੇ ਫੋਨ ਤੇ ਇੱਕ ਨੰਬਰ ਡਾਇਲ ਕੀਤਾ। ਰੇਲ ਗੱਡੀ ਦੀ ਖੜਖੜਾਹਟ ਦੇ ਵਿੱਚ ਉਹਨਾਂ ਦੀ ਆਵਾਜ਼ ਬਹੁਤ ਧੀਮੀ ਸੀ, ਪਰ ਉਹਨਾਂ ਦੇ ਸ਼ਬਦ ਬਹੁਤ ਭਾਰੇ ਸੀ। ਦੂਜੇ ਪਾਸੇ ਫੋਨ ਚੁੱਕਿਆ ਗਿਆ। ਬਾਬਾ ਜੀ ਨੇ ਬਸ ਇੰਨਾ ਹੀ ਕਿਹਾ, "ਹਾਂ ਪੁੱਤ, ਮੈਂ ਹਾਂ, ਅਸੀਂ ਆ ਰਹੇ ਸੀ, ਰਸਤੇ ਵਿੱਚ ਇੱਕ ਛੋਟੀ ਜਿਹੀ ਰੁਕਾਵਟ ਆ ਗਈ ਹੈ। ਹਾਂ, ਇੱਕ ਅਫਸਰ ਹੈ, ਉਸਨੇ ਅੱਜ ਤੇਰੇ ਬਾਪੂ ਦੀ ਦਸਤਾਰ ਤੇ ਹੱਥ ਚੁੱਕਿਆ ਹੈ।" "ਨਹੀਂ ਨਹੀਂ, ਮੈਂ ਕੁਝ ਨਹੀਂ ਕਿਹਾ। ਮੈਂ ਚਾਹੁੰਦਾ ਹਾਂ ਕਿ ਤੂੰ ਆਪ ਆ ਕੇ ਦੇਖ ਲਵੇਂ ਕਿ ਤੇਰੇ ਰਾਜ ਦੇ ਵਿੱਚ ਬਜ਼ੁਰਗਾਂ ਦਾ ਸਤਿਕਾਰ ਕਿਵੇਂ ਹੁੰਦਾ ਹੈ। ਅਸੀਂ ਅਗਲੇ ਸਟੇਸ਼ਨ ਤੇ ਪਹੁੰਚ ਰਹੇ ਹਾਂ। 10 ਹੀ ਮਿੰਟਾਂ ਦੇ ਵਿੱਚ ਫੋਨ ਕੱਟ ਦਿੱਤਾ ਗਿਆ। ਕੋਈ ਉੱਚੀ ਆਵਾਜ਼ ਨਹੀਂ, ਕੋਈ ਧਮਕੀ ਨਹੀਂ, ਬਸ ਇੱਕ ਪਿਓ ਦਾ ਆਪਣੇ ਪੁੱਤ ਨੂੰ ਦਿੱਤਾ ਹੋਇਆ ਸੁਨੇਹਾ ਸੀ। ਟੀਟੀ ਯਾਦਵ, ਜੋ ਦੂਰੋਂ ਇਹ ਸਭ ਦੇਖ ਰਿਹਾ ਸੀ, ਉਸਨੇ ਤਾੜੀ ਮਾਰੀ ਅਤੇ ਵਿਅੰਗ ਨਾਲ ਕਿਹਾ, "ਲਓ ਜੀ, ਬਾਬੇ ਨੇ ਸ਼ਿਕਾਇਤਾਂ ਲਗਾ ਦਿੱਤੀਆਂ ਨੇ। ਕਿਹਨੂੰ ਫੋਨ ਕੀਤਾ ਬਾਬਾ? ਪਿੰਡ ਦੇ ਸਰਪੰਚ ਨੂੰ ਜਾਂ ਗੁਰਦੁਆਰੇ ਦੇ ਪ੍ਰਧਾਨ ਨੂੰ? ਬੁਲਾ ਲੈ ਜਿਹਨੂੰ ਮਰਜ਼ੀ ਬੁਲਾਉਣਾ ਹੈ। ਰੇਲਵੇ ਮੇਰਾ ਇਲਾਕਾ ਹੈ, ਇੱਥੇ ਪੁਲਿਸ ਵੀ ਮੇਰੀ ਮਰਜ਼ੀ ਤੋਂ ਬਿਨਾਂ ਪੈਰ ਨਹੀਂ ਰੱਖਦੀ।" ਇੱਕ ਹੋਰ ਯਾਤਰੀ, ਜੋ ਇੱਕ ਸੂਝਵਾਨ ਵਿਅਕਤੀ ਲੱਗ ਰਿਹਾ ਸੀ, ਉਸਨੇ ਹੌਲੀ ਜਿਹੀ ਯਾਦਵ ਨੂੰ ਆਖਿਆ, "ਸਾਹਿਬ, ਮਾਫ਼ ਕਰਨਾ, ਪਰ ਇਹ ਬਜ਼ੁਰਗ ਕੋਈ ਆਮ ਬੰਦਾ ਨਹੀਂ ਲੱਗਦਾ। ਉਹਨਾਂ ਦੇ ਚਿਹਰੇ ਦਾ ਨੂਰ ਅਤੇ ਗੱਲ ਕਰਨ ਦਾ ਤਰੀਕਾ ਦੱਸਦਾ ਹੈ ਕਿ ਉਹਨਾਂ ਦੀ ਪਹੁੰਚ ਦੂਰ ਤੱਕ ਹੈ। ਤੁਸੀਂ ਗਲਤੀ ਕਰ ਦਿੱਤੀ ਹੈ, ਮਾਫ਼ੀ ਮੰਗ ਲਓ।" ਯਾਦਵ ਨੇ ਉਸ ਯਾਤਰੀ ਨੂੰ ਝਿੜਕ ਦਿੱਤਾ, "ਤੂੰ ਆਪਣਾ ਕੰਮ ਕਰ, ਮੈਨੂੰ ਨਾ ਸਿਖਾ। ਇਹੋ ਜਿਹੇ ਬਥੇਰੇ ਦੇਖੇ ਨੇ ਮੈਂ। ਆਖਰ ਤੂੰ ਆਪਣਾ ਕੰਮ ਕਰ ਤੇ ਮੈਨੂੰ ਸਲਾਹਾਂ ਨਾ ਦੇ।" ਰੇਲ ਗੱਡੀ ਦੀ ਰਫ਼ਤਾਰ ਹੌਲੀ ਹੋਣੀ ਸ਼ੁਰੂ ਹੋ ਗਈ। ਅਗਲਾ ਵੱਡਾ ਸਟੇਸ਼ਨ ਆਉਣ ਹੀ ਵਾਲਾ ਸੀ। ਯਾਦਵ ਆਪਣੀ ਡਾਇਰੀ ਚੁੱਕ ਕੇ ਦਰਵਾਜ਼ੇ ਵੱਲ ਵਧਿਆ। ਉਸ ਦੇ ਚਿਹਰੇ ਤੇ ਇੱਕ ਜੇਤੂ ਮੁਸਕਾਨ। ਉਹ ਸੋਚ ਰਿਹਾ ਸੀ ਕਿ ਹੁਣ ਉਹ RPF, railway police force ਨੂੰ ਬੁਲਾ ਕੇ ਇਹਨਾਂ ਨਿਹੰਗਾਂ ਨੂੰ ਅੰਦਰ ਕਰਵਾਏਗਾ ਅਤੇ ਆਪਣੀ ਵਾਹ-ਵਾਹ ਕਰਵਾਏਗਾ। ਉਸ ਨੂੰ ਇਹ ਭੁਲੇਖਾ ਸੀ ਕਿ ਕਾਨੂੰਨ ਉਸ ਦੀ ਜੇਬ ਦੇ ਵਿੱਚ ਹੈ, ਪਰ ਉਸ ਨੂੰ ਇਹ ਅੰਦਾਜ਼ਾ ਨਹੀਂ ਸੀ ਕਿ ਸਟੇਸ਼ਨ ਦੇ ਪਲੇਟਫਾਰਮ ਤੇ ਆਮ ਦਿਨਾਂ ਵਾਲੀ ਭੀੜ ਨਹੀਂ, ਅੱਜ ਉੱਥੇ ਕੁਝ ਵੱਖਰਾ ਹੀ ਨਜ਼ਾਰਾ ਸੀ। ਜਿਵੇਂ ਹੀ ਗੱਡੀ ਪਲੇਟਫਾਰਮ ਦੇ ਨੇੜੇ ਪਹੁੰਚੀ, ਯਾਦਵ ਨੇ ਖਿੜਕੀ ਵਿੱਚੋਂ ਝਾਕ ਕੇ ਦੇਖਿਆ। ਪਹਿਲਾਂ ਤਾਂ ਉਸ ਨੂੰ ਲੱਗਾ ਕਿ ਸ਼ਾਇਦ ਕੋਈ ਮੰਤਰੀ ਆ ਰਿਹਾ ਹੈ। ਪੂਰਾ ਪਲੇਟਫਾਰਮ ਖਾਕੀ ਵਰਦੀਆਂ ਦੇ ਨਾਲ ਭਰਿਆ ਹੋਇਆ ਸੀ। ਦਰਜਨਾਂ ਪੁਲਿਸ ਵਾਲੇ, ਕਮਾਂਡੋ ਅਤੇ ਵੱਡੀਆਂ-ਵੱਡੀਆਂ ਬੰਦੂਕਾਂ ਵਾਲੇ ਜਵਾਨ ਤਾਇਨਾਤ ਸਨ। ਲਾਲ ਅਤੇ ਨੀਲੀਆਂ ਬੱਤੀਆਂ ਵਾਲੀਆਂ ਗੱਡੀਆਂ ਦੀ ਕਤਾਰ ਲੱਗੀ ਹੋਈ ਸੀ। ਯਾਦਵ ਨੇ ਆਪਣੇ ਸਾਥੀ ਨੂੰ ਕਿਹਾ, "ਯਾਰ, ਅੱਜ ਕੋਈ VIP ਆ ਰਿਹਾ ਹੈ ਕੀ? ਇੰਨੀ ਫੋਰਸ?" ਪਰ ਜਦੋਂ ਗੱਡੀ ਰੁਕੀ ਤਾਂ ਉਹ ਸਾਰੀ ਫੋਰਸ ਕਿਸੇ VIP coach ਵੱਲ ਨਹੀਂ, ਬਲਕਿ ਸਿੱਧਾ ਉਸੇ ਜਨਰਲ ਡੱਬੇ ਕੋਚ ਵੱਲ ਭੱਜੀ ਆ ਰਹੀ ਸੀ, ਜਿੱਥੇ ਯਾਦਵ ਅਤੇ ਉਹ ਬਜ਼ੁਰਗ ਨਿਹੰਗ ਸਿੰਘ ਬੈਠੇ ਸਨ। ਯਾਦਵ ਦਾ ਦਿਲ ਜ਼ੋਰ ਨਾਲ ਧੜਕਣ ਲੱਗਾ। ਕੀ ਇਹ ਉਸ ਨੂੰ ਫੜਨ ਆਏ ਹਨ ਜਾਂ ਬਾਬਾ ਜੀ ਨੂੰ? ਸਭ ਤੋਂ ਅੱਗੇ ਇੱਕ 6 ਫੁੱਟ ਲੰਮਾ, ਚੌੜੀ ਛਾਤੀ ਵਾਲਾ ਪੁਲਿਸ ਅਫਸਰ ਸੀ, ਜਿਸ ਦੇ ਮੋਢਿਆਂ ਤੇ ਲੱਗੇ ਅਸ਼ੋਕ ਸਤੰਭ ਅਤੇ ਸਟਾਰ ਚਮਕ ਰਹੇ ਸੀ। ਉਹ SSP rank ਦਾ ਅਧਿਕਾਰੀ ਸੀ। ਉਸ ਦੇ ਚਿਹਰੇ ਤੇ ਇੰਨਾ ਗੁੱਸਾ ਸੀ ਕਿ ਦੇਖਣ ਵਾਲੇ ਦੇ ਸਾਹ ਹੀ ਸੁੱਕ ਜਾਣ।
ਇਹ ਅਫਸਰ ਕੌਣ ਸੀ? ਉਹ ਸਿੱਧਾ ਇਸ ਡੱਬੇ ਵੱਲ ਕਿਉਂ ਆ ਰਿਹਾ ਸੀ? ਯਾਦਵ ਦੇ ਪੈਰਾਂ ਹੇਠੋਂ ਜ਼ਮੀਨ ਖਿਸਕਣ ਵਾਲੀ ਸੀ। ਉਹ ਇਸ ਬਜ਼ੁਰਗ ਨੂੰ ਮੰਗਤਾ ਸਮਝ ਰਿਹਾ ਸੀ। ਹੁਣ ਉਸ ਦੀ ਅਸਲੀਅਤ ਸਾਹਮਣੇ ਆਉਣ ਵਾਲੀ ਸੀ। ਰੇਲ ਗੱਡੀ ਪਲੇਟਫਾਰਮ ਤੇ ਰੁਕ ਚੁੱਕੀ ਸੀ। ਦਰਵਾਜ਼ੇ ਦੇ ਬਾਹਰ ਪੁਲਿਸ ਦੇ ਬੂਟਾਂ ਦੀ ਖੜਖੜਾਹਟ ਸੁਣਾਈ ਦੇ ਰਹੀ ਸੀ। ਜਨਰਲ ਡੱਬੇ ਦੇ ਯਾਤਰੀ ਸਹਿਮੇ ਹੋਏ ਸੀ। ਕਿਸੇ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਆਖਰ ਕੀ ਹੋ ਰਿਹਾ ਹੈ। ਟੀਟੀ ਯਾਦਵ ਨੇ ਆਪਣੇ ਕੋਟ ਦੇ ਬਟਨ ਠੀਕ ਕੀਤੇ। ਉਸ ਨੂੰ ਲੱਗਾ ਕਿ ਸ਼ਾਇਦ ਕੋਈ ਰੂਟੀਨ ਚੈਕਿੰਗ ਹੈ। ਉਸਨੇ ਸੋਚਿਆ ਕਿ ਉਹ ਅਫਸਰ ਨੂੰ ਸਲੂਟ ਮਾਰ ਕੇ ਆਪਣੀ ਵਾਹ-ਵਾਹ ਕਰਵਾ ਲਵੇਗਾ ਅਤੇ ਕਹਿ ਦੇਵੇਗਾ ਕਿ ਸਰ, ਮੈਂ ਬਿਨਾਂ ਟਿਕਟ ਵਾਲਿਆਂ ਨੂੰ ਫੜਿਆ ਹੈ। ਦਰਵਾਜ਼ਾ ਖੁੱਲ੍ਹਿਆ। ਸਭ ਤੋਂ ਪਹਿਲਾਂ ਦੋ ਹਥਿਆਰਬੰਦ ਕਮਾਂਡੋ ਅੰਦਰ ਦਾਖਲ ਹੋਏ ਅਤੇ ਉਹਨਾਂ ਨੇ ਰਸਤਾ ਸਾਫ਼ ਕੀਤਾ। ਉਹਨਾਂ ਦੇ ਪਿੱਛੇ ਉਹ ਲੰਬਾ ਚੌੜਾ ਐਸਐਸਪੀ ਅਫਸਰ ਡੱਬੇ ਦੇ ਵਿੱਚ ਦਾਖਲ ਹੋਇਆ। ਉਸ ਦੀ ਵਰਦੀ ਤੇ ਲੱਗੇ ਮੈਡਲ ਅਤੇ ਸਟਾਰ ਚਮਕ ਰਹੇ ਸੀ। ਉਸ ਦੇ ਚਿਹਰੇ ਤੇ ਅਜਿਹਾ ਰੋਹਬ ਸੀ ਕਿ ਟੀਟੀ ਯਾਦਵ ਦੇ ਮੂੰਹੋਂ ਬੋਲ ਹੀ ਨਹੀਂ ਨਿਕਲਿਆ। ਯਾਦਵ ਨੇ ਕੰਬਦੇ ਹੱਥ ਨਾਲ ਸਲੂਟ ਮਾਰਨ ਦੀ ਕੋਸ਼ਿਸ਼ ਕੀਤੀ, "ਜੈ ਹਿੰਦ ਸਰ, ਮੈਂ ਟੀਟੀ ਵਿਜੇ।" ਪਰ ਐਸਐਸਪੀ ਨੇ ਯਾਦਵ ਵੱਲ ਵੇਖਿਆ ਵੀ ਨਹੀਂ। ਉਹ ਸਿੱਧਾ ਉਸ ਭੀੜ ਨੂੰ ਚੀਰਦਾ ਹੋਇਆ ਉਸੇ ਕੋਨੇ ਵੱਲ ਵਧਿਆ ਜਿੱਥੇ ਬਾਬਾ ਜੋਰਾ ਸਿੰਘ ਅਤੇ ਉਹਨਾਂ ਦਾ ਬੱਕਰਾ ਬੈਠੇ ਸੀ। ਯਾਦਵ ਦੇ ਦਿਮਾਗ ਦੇ ਵਿੱਚ ਖਤਰੇ ਦੀ ਘੰਟੀ ਵੱਜੀ। ਉਹ ਸੋਚ ਰਿਹਾ ਸੀ, ਇਹ ਅਫਸਰ ਉਸ ਬੁੱਢੇ ਕੋਲ ਕਿਉਂ ਜਾ ਰਿਹਾ ਹੈ? ਅਗਲੇ ਹੀ ਪਲ ਪੂਰੇ ਡੱਬੇ ਨੇ ਜੋ ਨਜ਼ਾਰਾ ਦੇਖਿਆ, ਉਸਨੇ ਸਭ ਦੇ ਹੋਸ਼ ਉਡਾ ਦਿੱਤੇ। ਉਹ ਸਖਤ ਮਿਜਾਜ ਪੁਲਿਸ ਅਫਸਰ, ਜਿਸ ਦੇ ਨਾਮ ਤੋਂ ਮੁਜਰਮ ਕੰਬਦੇ ਸੀ, ਉਹ ਉਸ ਸਧਾਰਨ ਜਿਹੇ ਨਿਹੰਗ ਸਿੰਘ ਦੇ ਸਾਹਮਣੇ ਜਾ ਕੇ ਗੋਡਿਆਂ ਭਾਰ ਬੈਠ ਗਿਆ। ਉਸਨੇ ਆਪਣੀ ਟੋਪੀ ਲਾਹ ਕੇ ਸੀਟ ਤੇ ਰੱਖੀ ਅਤੇ ਬੜੇ ਸਤਿਕਾਰ ਨਾਲ ਬਾਬਾ ਜੋਰਾ ਸਿੰਘ ਦੇ ਦੋਵੇਂ ਪੈਰ ਫੜ ਲਏ ਅਤੇ ਮੱਥੇ ਨਾਲ ਲਗਾਏ। ਐਸਐਸਪੀ ਦੀ ਆਵਾਜ਼ ਭਰੀ ਹੋਈ ਸੀ। ਉਸਨੇ ਕਿਹਾ, "ਸਤਿ ਸ਼੍ਰੀ ਅਕਾਲ ਬਾਪੂ ਜੀ, ਮੈਨੂੰ ਪਹੁੰਚਣ ਵਿੱਚ ਦੇਰੀ ਤਾਂ ਨਹੀਂ ਹੋ ਗਈ ਬਾਪੂ ਜੀ?" ਇਹ ਸ਼ਬਦ ਟੀਟੀ ਯਾਦਵ ਨੇ ਜਦੋਂ ਕੰਨਾਂ ਦੇ ਵਿੱਚ ਪਏ, ਉਹ ਕਿਸੇ ਧਮਾਕੇ ਵਾਂਗ ਵੱਜੇ। ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਇਸ ਬਜ਼ੁਰਗ ਨੂੰ ਉਸਨੇ ਮੰਗਤਾ ਤੇ ਲਾਵਾਰਸ ਅਤੇ ਬਿਨਾਂ ਟਿਕਟ ਵਾਲਾ ਕਹਿ ਕੇ ਥੱਪੜ ਮਾਰਿਆ ਸੀ। ਉਹ ਜ਼ਿਲ੍ਹੇ ਦੇ ਐਸਐਸਪੀ ਦਾ ਪਿਤਾ ਸੀ। ਯਾਦਵ ਦਾ ਸਰੀਰ ਪਸੀਨੇ ਦੇ ਨਾਲ ਭਿੱਜ ਗਿਆ। ਉਸ ਨੂੰ ਆਪਣੀ ਮੌਤ ਸਾਹਮਣੇ ਦਿਖਾਈ ਦੇਣ ਲੱਗੀ। ਉਸ ਦੇ ਪੈਰ ਸੁੰਨ ਹੋ ਗਏ ਸਨ। ਬਾਬਾ ਜੋਰਾ ਸਿੰਘ ਨੇ ਪਿਆਰ ਨਾਲ ਆਪਣੇ ਪੁੱਤ ਦੇ ਸਿਰ ਤੇ ਹੱਥ ਫੇਰਿਆ। ਫਿਰ ਐਸਐਸਪੀ ਦੀ ਨਜ਼ਰ ਬਾਬਾ ਜੀ ਦੀ ਦਸਤਾਰ ਤੇ ਪਈ, ਜੋ ਥੋੜ੍ਹੀ ਟੇਢੀ ਸੀ ਅਤੇ ਗੱਲ੍ਹ ਤੇ ਉਂਗਲਾਂ ਦੇ ਲਾਲ ਨਿਸ਼ਾਨ ਵੀ ਸਨ। ਐਸਐਸਪੀ ਇੱਕਦਮ ਖੜ੍ਹਾ ਹੋ ਗਿਆ। ਉਸ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਚੁੱਕਿਆ ਸੀ। ਉਸਨੇ ਪੂਰੇ ਡੱਬੇ ਦੇ ਵਿੱਚ ਨਜ਼ਰ ਘੁਮਾਈ ਅਤੇ ਗਰਜਵੀਂ ਆਵਾਜ਼ ਦੇ ਵਿੱਚ ਪੁੱਛਿਆ, "ਬਾਪੂ ਜੀ, ਕਿਹੜਾ ਹੈ ਉਹ ਬਦਕਿਸਮਤ ਇਨਸਾਨ ਜਿਸ ਨੇ ਅੱਜ ਆਪਣੀ ਮੌਤ ਨੂੰ ਆਵਾਜ਼ ਮਾਰੀ ਹੈ? ਕਿਸ ਨੇ ਤੁਹਾਡੀ ਦਸਤਾਰ ਨੂੰ ਹੱਥ ਪਾਉਣ ਦੀ ਜੁਰਅਤ ਕੀਤੀ ਹੈ?" ਬਾਬਾ ਜੋਰਾ ਸਿੰਘ ਚੁੱਪ ਰਹੇ, ਪਰ ਨਾਲ ਬੈਠੇ ਨੌਜਵਾਨ ਨਿਹੰਗ ਸਿੰਘ ਨੇ ਉਂਗਲ ਸਿੱਧੀ ਟੀਟੀ ਯਾਦਵ ਦੇ ਵੱਲ ਕਰ ਦਿੱਤੀ। ਐਸਐਸਪੀ ਦੀਆਂ ਅੱਖਾਂ ਯਾਦਵ ਤੇ ਟਿਕ ਗਈਆਂ। ਉਹ ਨਜ਼ਰ ਇੰਨੀ ਤਿੱਖੀ ਸੀ ਕਿ ਯਾਦਵ ਨੂੰ ਲੱਗਾ ਜਿਵੇਂ ਕਿਸੇ ਨੇ ਸ਼ੇਰ ਨੇ ਸ਼ਿਕਾਰ ਨੂੰ ਘੂਰਿਆ ਹੋਵੇ। ਯਾਦਵ ਪਿੱਛੇ ਹਟਣ ਲੱਗਿਆ। "ਸਰ, ਸਰ, ਮੈਨੂੰ ਨਹੀਂ ਪਤਾ ਸੀ, ਮੇਰੇ ਕੋਲੋਂ ਗਲਤੀ।" ਐਸਐਸਪੀ ਹੌਲੀ-ਹੌਲੀ ਯਾਦਵ ਦੇ ਵੱਲ ਵਧਿਆ। ਉਸ ਦੇ ਬੂਟਾਂ ਦੀ ਆਵਾਜ਼ ਯਾਦਵ ਦੇ ਦਿਲ ਦੀ ਧੜਕਣ ਵਧਾ ਰਹੀ ਸੀ। ਐਸਐਸਪੀ ਨੇ ਯਾਦਵ ਦੇ ਬਿਲਕੁਲ ਨੇੜੇ ਜਾ ਕੇ ਕਿਹਾ, "ਤੈਨੂੰ ਨਹੀਂ ਪਤਾ ਸੀ? ਤੈਨੂੰ ਇਹ ਨਹੀਂ ਪਤਾ ਸੀ ਕਿ ਉਹ ਮੇਰਾ ਪਿਓ ਹੈ? ਜਾਂ ਤੈਨੂੰ ਇਹ ਨਹੀਂ ਪਤਾ ਸੀ ਕਿ ਵਰਦੀ ਪਾ ਕੇ ਬਜ਼ੁਰਗਾਂ ਤੇ ਹੱਥ ਚੁੱਕਣਾ ਮਰਦਾਂ ਦਾ ਕੰਮ ਨਹੀਂ ਹੁੰਦਾ? ਅੱਜ ਤੂੰ ਸਿਰਫ ਇੱਕ ਥੱਪੜ ਨਹੀਂ ਮਾਰਿਆ, ਅੱਜ ਤੂੰ ਪੂਰੀ ਜ਼ਿੰਦਗੀ ਬਰਬਾਦ ਕਰ ਲਈ ਹੈ। ਅੱਜ ਤੂੰ ਆਪਣੀ ਪੂਰੀ ਜ਼ਿੰਦਗੀ ਬਰਬਾਦੀ ਦੇ ਵੱਲ ਧਕੇਲ ਦਿੱਤੀ ਹੈ।" ਪੁਲਿਸ ਵਾਲਿਆਂ ਨੇ ਯਾਦਵ ਨੂੰ ਘੇਰ ਲਿਆ। ਪੂਰੇ ਸਟੇਸ਼ਨ ਤੇ ਸੰਨਾਟਾ ਸੀ। ਅਸਲੀ ਇਨਸਾਫ ਸ਼ੁਰੂ ਹੋਣ ਵਾਲਾ ਹੀ ਸੀ। ਯਾਦਵ ਸੋਚ ਰਿਹਾ ਸੀ ਕਿ ਕਾਸ਼ ਉਸਨੇ ਉਹ ਥੱਪੜ ਨਾ ਮਾਰਿਆ ਹੁੰਦਾ, ਪਰ ਹੁਣ ਕਾਸ਼ ਦਾ ਵਕਤ ਲੰਘ ਚੁੱਕਿਆ ਸੀ। ਹੁਣ ਵਕਤ ਸੀ ਹਿਸਾਬ ਦਾ। ਕੀ ਐਸਐਸਪੀ ਕਾਨੂੰਨੀ ਕਾਰਵਾਈ ਕਰੇਗਾ ਜਾਂ ਫਿਰ ਉਹੀ ਸਲੂਕ ਕਰੇਗਾ ਜੋ ਯਾਦਵ ਨੇ ਉਸਦੇ ਪਿਤਾ ਨਾਲ ਕੀਤਾ ਸੀ? ਰੇਲ ਗੱਡੀ ਦੇ ਉਸ ਡੱਬੇ ਦੇ ਵਿੱਚ ਹੁਣ ਸਿਰਫ ਐਸਐਸਪੀ ਦੀ ਭਾਰੀ ਆਵਾਜ਼ ਗੂੰਜ ਰਹੀ ਸੀ। ਟੀਟੀ ਯਾਦਵ ਦੇ ਚਿਹਰੇ ਦਾ ਰੰਗ ਕਦੇ ਲਾਲ ਹੁੰਦਾ ਤੇ ਕਦੇ ਪੀਲਾ। ਉਹ ਹੱਥ ਜੋੜ ਕੇ ਖੜ੍ਹਾ, ਉਸਦੇ ਗੋਡੇ ਕੰਬ ਰਹੇ ਸੀ। ਉਸ ਨੂੰ ਸਮਝ ਆ ਗਿਆ ਸੀ ਕਿ ਅੱਜ ਉਸਨੇ ਕਿਸੇ ਭਰਿੰਡਾਂ ਦੇ ਛੱਤੇ ਨੂੰ ਛੇੜ ਦਿੱਤਾ ਹੈ। ਐਸਐਸਪੀ ਨੇ ਯਾਦਵ ਦਾ ਕਾਲਰ ਫੜਿਆ ਅਤੇ ਉਸ ਨੂੰ ਧੂਹ ਕੇ ਸੀਟ ਦੇ ਵਿਚਕਾਰ ਖਾਲੀ ਜਗ੍ਹਾ ਤੇ ਲੈ ਆਇਆ। ਐਸਐਸਪੀ ਨੇ ਯਾਦਵ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਪੁੱਛਿਆ, "ਕਿਉਂ ਬਈ ਅਫਸਰ ਸਾਹਿਬ, ਤੂੰ ਮੇਰੇ ਬਾਪੂ ਨੂੰ ਕਿਹਾ ਸੀ ਕਿ ਇਹ ਜਾਨਵਰ ਬਿਨਾਂ ਟਿਕਟ ਹੈ? ਲਿਆ ਜ਼ਰਾ ਆਪਣੀ ਮਸ਼ੀਨ, ਚੈੱਕ ਕਰ ਟਿਕਟਾਂ।" ਯਾਦਵ ਦੇ ਹੱਥੋਂ ਮਸ਼ੀਨ ਡਿੱਗ ਪਈ। ਉਹ ਬੋਲਣ ਜੋਗਾ ਨਹੀਂ ਰਿਹਾ। ਐਸਐਸਪੀ ਨੇ ਬਾਬਾ ਜੀ ਦੀ ਜੇਬ ਦੇ ਵਿੱਚੋਂ ਟਿਕਟਾਂ ਕੱਢੀਆਂ ਅਤੇ ਯਾਦਵ ਦੇ ਮੂੰਹ ਤੇ ਮਾਰੀਆਂ। "ਆਹ ਦੇਖ, ਬਾਬਾ ਜੀ ਦੀ ਟਿਕਟ ਵੀ ਹੈ, ਸੇਵਾਦਾਰ ਦੀ ਵੀ ਹੈ ਅਤੇ ਉਸ ਬੱਕਰੇ ਦੀ ਵੀ ਪੂਰੀ ਟਿਕਟ ਲਈ ਹੋਈ ਹੈ। ਤੇਰਾ ਮਸਲਾ ਟਿਕਟ ਦਾ ਨਹੀਂ ਸੀ, ਤੇਰਾ ਮਸਲਾ ਤੇਰਾ ਇਹ ਗੰਦਾ ਹੰਕਾਰ ਸੀ। ਤੈਨੂੰ ਲੱਗਾ ਕਿ ਇੱਕ ਬਜ਼ੁਰਗ ਨਿਹੰਗ ਸਿੰਘ ਹੈ, ਅਨਪੜ੍ਹ ਹੋਵੇਗਾ, ਡਰਾ ਕੇ ਪੈਸੇ ਲੈ ਲਵਾਂਗਾ।" ਯਾਦਵ ਨੇ ਰੋਂਦੇ ਹੋਏ ਕਿਹਾ, "ਸਰ, ਮੈਨੂੰ ਮਾਫ਼ ਕਰ ਦਿਓ, ਮੇਰੇ ਬੱਚੇ ਹਨ, ਮੇਰੀ ਨੌਕਰੀ ਖਾਧੀ ਜਾਵੇਗੀ।" ਇਹ ਸੁਣ ਕੇ ਐਸਐਸਪੀ ਦਾ ਗੁੱਸਾ ਹੋਰ ਵਧ ਗਿਆ। ਉਸਨੇ ਇੱਕ ਜ਼ੋਰਦਾਰ ਥੱਪੜ ਯਾਦਵ ਦੇ ਮੂੰਹ ਤੇ ਜੜ ਦਿੱਤਾ। ਇਹ ਥੱਪੜ ਉਸ ਥੱਪੜ ਨਾਲੋਂ ਵੀ ਤੇਜ਼ ਸੀ ਜੋ ਯਾਦਵ ਨੇ ਬਾਬਾ ਜੀ ਨੂੰ ਮਾਰਿਆ ਸੀ। ਯਾਦਵ ਜ਼ਮੀਨ ਤੇ ਡਿੱਗ ਪਿਆ।
ਐਸਐਸਪੀ ਨੇ ਗਰਜ ਕੇ ਕਿਹਾ, "ਜਦੋਂ ਤੂੰ ਇੱਕ 70 ਸਾਲ ਦੇ ਬਜ਼ੁਰਗ ਤੇ ਹੱਥ ਚੁੱਕਿਆ ਸੀ, ਉਦੋਂ ਤੈਨੂੰ ਆਪਣੇ ਬੱਚੇ ਯਾਦ ਨਹੀਂ ਆਏ। ਜਦੋਂ ਤੂੰ ਇੱਕ ਗੁਰੂ ਦੇ ਸਿੱਖ ਦੀ ਦਸਤਾਰ ਨੂੰ ਹੱਥ ਪਾਇਆ, ਉਦੋਂ ਤੈਨੂੰ ਆਪਣੀ ਨੌਕਰੀ ਦਾ ਖਿਆਲ ਨਹੀਂ ਆਇਆ। ਤੂੰ ਅੱਜ ਸਿਰਫ ਕਾਨੂੰਨ ਨੂੰ ਨਹੀਂ ਤੋੜਿਆ, ਤੂੰ ਇਨਸਾਨੀਅਤ ਦਾ ਕਤਲ ਕੀਤਾ ਹੈ।" ਪੂਰਾ ਡੱਬਾ, ਜੋ ਪਹਿਲਾਂ ਚੁੱਪ ਸੀ, ਹੁਣ ਬੋਲ ਪਿਆ। ਲੋਕਾਂ ਨੇ ਕਿਹਾ, "ਸਾਹਿਬ, ਇਸ ਨੇ ਬਹੁਤ ਤੰਗ ਕੀਤਾ ਹੋਇਆ ਹੈ। ਇਹ ਹਰ ਗਰੀਬ ਨੂੰ ਲੁੱਟਦਾ ਹੈ ਅਤੇ ਪਰੇਸ਼ਾਨ ਕਰਦਾ ਹੈ, ਤੇ ਵਧੀਆ ਹੋਇਆ, ਇਸ ਨਾਲ ਇਹੋ ਹੀ ਹੋਣੀ ਚਾਹੀਦੀ ਹੈ।" ਯਾਦਵ ਜ਼ਮੀਨ ਤੇ ਰਿੜ੍ਹਦਾ ਹੋਇਆ ਬਾਬਾ ਜੋਰਾ ਸਿੰਘ ਦੇ ਪੈਰਾਂ ਦੇ ਵੱਲ ਵਧਿਆ। ਉਸਨੇ ਬਾਬਾ ਜੀ ਦੇ ਪੈਰ ਫੜ ਲਏ ਅਤੇ ਨੱਕ ਰਗੜਨ ਲੱਗਾ, "ਬਾਬਾ ਜੀ, ਮੈਨੂੰ ਬਚਾ ਲਓ, ਮੇਰੇ ਕੋਲੋਂ ਪਾਪ ਹੋ ਗਿਆ ਹੈ, ਮੈਨੂੰ ਮਾਫ਼ ਕਰ ਦਿਓ।" ਬਾਬਾ ਜੋਰਾ ਸਿੰਘ, ਜੋ ਹੁਣ ਸ਼ਾਂਤ ਬੈਠੇ ਸਨ, ਉਹਨਾਂ ਨੇ ਆਪਣੇ ਪੁੱਤ ਨੂੰ ਇਸ਼ਾਰਾ ਕੀਤਾ ਕਿ ਰੁਕ ਜਾਵੇ। ਬਾਬਾ ਜੀ ਨੇ ਯਾਦਵ ਦੇ ਸਿਰ ਤੇ ਹੱਥ ਨਹੀਂ ਰੱਖਿਆ, ਸਗੋਂ ਉਸ ਨੂੰ ਪਰੇ ਹਟਾ ਦਿੱਤਾ। ਉਹਨਾਂ ਨੇ ਬੜੇ ਠਰਮੇ ਦੇ ਨਾਲ ਕਿਹਾ, "ਪੁੱਤਰਾ, ਮਾਫ਼ੀ ਗਲਤੀ ਦੀ ਹੁੰਦੀ ਹੈ, ਹੰਕਾਰ ਦੀ ਨਹੀਂ। ਜੇ ਅੱਜ ਮੇਰਾ ਪੁੱਤ ਐਸਐਸਪੀ ਨਾ ਹੁੰਦਾ ਤਾਂ ਕੀ ਤੂੰ ਮੇਰੀ ਫਰਿਆਦ ਸੁਣਦਾ? ਨਹੀਂ ਨਾ, ਤੂੰ ਮੈਨੂੰ ਚਲਦੀ ਗੱਡੀ 'ਚੋਂ ਧੱਕਾ ਦੇ ਦੇਣਾ ਸੀ। ਇਸ ਲਈ ਤੈਨੂੰ ਸਜ਼ਾ ਮਿਲਣੀ ਜ਼ਰੂਰੀ ਹੈ, ਤਾਂ ਜੋ ਅੱਗੇ ਤੋਂ ਕੋਈ ਵੀ ਅਫਸਰ ਵਰਦੀ ਦੇ ਨਸ਼ੇ ਵਿੱਚ ਕਿਸੇ ਬਜ਼ੁਰਗ ਦੀ ਪੱਗ ਨੂੰ ਹੱਥ ਪਾਉਣ ਤੋਂ ਪਹਿਲਾਂ ਹਜ਼ਾਰ ਵਾਰ ਸੋਚੇ।" ਐਸਐਸਪੀ ਨੇ ਆਪਣੇ ਜਵਾਨਾਂ ਨੂੰ ਹੁਕਮ ਦਿੱਤਾ, "ਇਸ ਨੂੰ ਚੁੱਕੋ, ਇਸ ਦੀ ਵਰਦੀ ਉਤਾਰੋ ਅਤੇ ਹੱਥਕੜੀ ਲਗਾਓ। ਇਸ ਤੇ ਧਾਰਮਿਕ ਭਾਵਨਾਵਾਂ ਭੜਕਾਉਣ, ਬਜ਼ੁਰਗ ਨਾਲ ਕੁੱਟਮਾਰ ਕਰਨ ਅਤੇ ਸਰਕਾਰੀ ਡਿਊਟੀ ਦੌਰਾਨ ਗੁੰਡਾਗਰਦੀ ਕਰਨ ਦਾ ਪਰਚਾ ਦਰਜ ਕਰੋ। ਇਸ ਨੂੰ ਥਾਣੇ ਤੱਕ ਪੈਦਲ ਘੜੀਸ ਕੇ ਲੈ ਜਾਓ, ਤਾਂ ਜੋ ਸਾਰਾ ਸ਼ਹਿਰ ਦੇਖੇ ਕਿ ਹੰਕਾਰੀ ਦਾ ਅੰਜਾਮ ਕੀ ਹੁੰਦਾ ਹੈ।" ਪੁਲਿਸ ਵਾਲਿਆਂ ਨੇ ਯਾਦਵ ਨੂੰ ਕਾਲਰ ਤੋਂ ਫੜ ਕੇ ਖੜ੍ਹਾ ਕੀਤਾ, ਉਸ ਦਾ ਕੋਟ ਲਾਹ ਦਿੱਤਾ, ਉਸ ਦੇ ਹੱਥਾਂ ਵਿੱਚ ਹੱਥਕੜੀ ਲਗਾ ਦਿੱਤੀ ਗਈ। ਜਿਸ ਡੱਬੇ ਵਿੱਚ ਉਹ ਸ਼ੇਰ ਬਣ ਕੇ ਵੜਿਆ ਸੀ, ਹੁਣ ਉੱਥੋਂ ਇੱਕ ਭਿੱਜੀ ਬਿੱਲੀ ਵਾਂਗ ਸਿਰ ਝੁਕਾ ਕੇ ਬੇਇੱਜ਼ਤ ਹੋ ਕੇ ਨਿਕਲ ਰਿਹਾ ਸੀ। ਉਸ ਦੇ ਸਾਥੀ ਟੀਟੀ ਵੀ ਦੂਰ ਖੜ੍ਹੇ ਸਨ। ਕਿਸੇ ਦੀ ਹਿੰਮਤ ਨਹੀਂ ਹੋਈ ਕਿ ਉਸ ਦੀ ਮਦਦ ਕਰੇ। ਐਸਐਸਪੀ ਨੇ ਫਿਰ ਆਪਣੇ ਪਿਤਾ ਵੱਲ ਦੇਖਿਆ। ਉਸਨੇ ਆਪਣਾ ਰੁਮਾਲ ਕੱਢਿਆ ਅਤੇ ਬਾਬਾ ਜੀ ਦਾ ਚਿਹਰਾ ਸਾਫ਼ ਕੀਤਾ। ਉਸਨੇ ਕਿਹਾ, "ਚਲੋ ਬਾਪੂ ਜੀ, ਹੁਣ ਤੁਸੀਂ ਸਰਕਾਰੀ ਗੱਡੀ ਵਿੱਚ ਜਾਵੋਗੇ। ਇਹ ਟ੍ਰੇਨ ਤੁਹਾਡੇ ਲਾਇਕ ਨਹੀਂ ਹੈ।" ਪਰ ਬਾਬਾ ਜੀ ਨੇ ਜੋ ਜਵਾਬ ਦਿੱਤਾ, ਉਸਨੇ ਫਿਰ ਸਭ ਨੂੰ ਦਿਲ ਜਿੱਤ ਲਿਆ। ਉਸਨੇ ਫਿਰ ਸਭ ਦਾ ਹੀ ਦਿਲ ਜਿੱਤ ਲਿਆ। ਉਹਨਾਂ ਨੇ ਕਿਹਾ, "ਨਹੀਂ ਪੁੱਤ, ਮੈਂ ਗੁਰੂ ਦਾ ਸਿੱਖ ਹਾਂ, ਮੈਂ ਸੰਗਤ ਦੇ ਨਾਲ ਹੀ ਜਾਵਾਂਗਾ। ਤੂੰ ਆਪਣਾ ਫਰਜ਼ ਨਿਭਾ ਦਿੱਤਾ, ਹੁਣ ਮੈਨੂੰ ਆਪਣਾ ਧਰਮ ਨਿਭਾਉਣ ਦੇ। ਪਰ ਯਾਦ ਰੱਖੀਂ, ਕਦੇ ਵੀ ਆਪਣੀ ਤਾਕਤ ਦਾ ਗਲਤ ਇਸਤੇਮਾਲ ਨਾ ਕਰੀਂ, ਨਹੀਂ ਤਾਂ ਰੱਬ ਕਿਸੇ ਹੋਰ ਨੂੰ ਤੇਰੇ ਟਾਕਰੇ ਲਈ ਭੇਜ ਦੇਵੇਗਾ।" ਯਾਦਵ ਨੂੰ ਪੁਲਿਸ ਜੀਪ ਦੇ ਵਿੱਚ ਸੁੱਟਿਆ ਗਿਆ। ਰੇਲ ਗੱਡੀ ਵਿੱਚ ਫਿਰ ਤੋਂ ਚੱਲਣ ਲੱਗੀ। ਰੇਲ ਗੱਡੀ ਫਿਰ ਤੋਂ ਚੱਲਣ ਲਈ ਤਿਆਰ ਹੋ ਚੁੱਕੀ ਸੀ, ਪਰ ਅੱਜ ਉਸ ਡੱਬੇ ਦੇ ਹਰ ਮੁਸਾਫਰ ਦੇ ਚਿਹਰੇ 'ਤੇ ਇੱਕ ਸੰਤੁਸ਼ਟੀ ਸੀ। ਉਹਨਾਂ ਨੇ ਦੇਖ ਲਿਆ ਸੀ ਕਿ ਜਦੋਂ ਪਾਪ ਦਾ ਘੜਾ ਭਰਦਾ ਹੈ ਤਾਂ ਉਹ ਫੁੱਟਦਾ ਜ਼ਰੂਰ ਹੈ। ਪੁਲਿਸ ਦੀ ਜਿਪਸੀ ਟੀਟੀ ਯਾਦਵ ਨੂੰ ਲੈ ਕੇ ਥਾਣੇ ਵੱਲ ਰਵਾਨਾ ਹੋ ਚੁੱਕੀ ਸੀ। ਪਲੇਟਫਾਰਮ 'ਤੇ ਖੜ੍ਹੇ ਐਸਐਸਪੀ ਨੇ ਇੱਕ ਵਾਰ ਫਿਰ ਰੇਲ ਗੱਡੀ ਦੀ ਖਿੜਕੀ ਵਿੱਚ ਬੈਠੇ ਆਪਣੇ ਬਜ਼ੁਰਗ ਪਿਤਾ ਵੱਲ ਦੇਖਿਆ। ਉਸ ਸਖਤ ਪੁਲਿਸ ਅਫਸਰ ਦੀਆਂ ਅੱਖਾਂ ਦੇ ਵਿੱਚ ਅੱਜ ਇੱਕ ਅਜੀਬ ਜਿਹੀ ਨਮੀ ਸੀ। ਉਸਨੇ ਦੋਵੇਂ ਹੱਥ ਜੋੜੇ ਅਤੇ ਸਿਰ ਝੁਕਾ ਕੇ ਆਪਣੇ ਪਿਤਾ ਨੂੰ ਅੰਤਿਮ ਫਤਿਹ ਬੁਲਾਈ। ਬਾਬਾ ਜੋਰਾ ਸਿੰਘ ਨੇ ਮੁਸਕਰਾਉਂਦੇ ਹੋਏ ਆਪਣਾ ਹੱਥ ਉੱਪਰ ਕੀਤਾ ਅਤੇ ਆਸ਼ੀਰਵਾਦ ਦਿੱਤਾ। ਰੇਲ ਗੱਡੀ ਨੇ ਇੱਕ ਲੰਬੀ ਸੀਟੀ ਮਾਰੀ। ਇਹ ਸੀਟੀ ਅੱਜ ਕਿਸੇ ਆਮ ਰੇਲ ਗੱਡੀ ਦੀ ਆਵਾਜ਼ ਨਹੀਂ ਲੱਗ ਰਹੀ ਸੀ, ਸਗੋਂ ਇੰਜ ਲੱਗ ਰਿਹਾ ਸੀ ਕਿ ਜਿਵੇਂ ਜੰਗ ਜਿੱਤਣ ਤੋਂ ਬਾਅਦ ਕੋਈ ਜੈਕਾਰਾ ਗੂੰਜਿਆ ਹੋਵੇ। ਪਹੀਏ ਘੁੰਮੇ ਅਤੇ ਗੱਡੀ ਹੌਲੀ-ਹੌਲੀ ਪਲੇਟਫਾਰਮ ਤੋਂ ਅੱਗੇ ਵਧਣ ਲੱਗੀ। ਐਸਐਸਪੀ ਉਦੋਂ ਤੱਕ ਉੱਥੇ ਹੀ ਖੜ੍ਹਾ ਰਿਹਾ ਜਦੋਂ ਤੱਕ ਗੱਡੀ ਅੱਖਾਂ ਤੋਂ ਓਹਲੇ ਨਹੀਂ ਹੋ ਗਈ। ਉਸ ਨੂੰ ਮਾਣ ਸੀ ਕਿ ਉਹ ਇੱਕ ਅਜਿਹੇ ਪਿਓ ਦਾ ਪੁੱਤ ਹੈ ਜਿਸ ਨੇ ਉਸ ਨੂੰ ਤਾਕਤ ਦਾ ਸਹੀ ਇਸਤੇਮਾਲ ਕਰਨਾ ਸਿਖਾਇਆ ਸੀ। ਡੱਬੇ ਦੇ ਅੰਦਰਲਾ ਨਜ਼ਾਰਾ ਹੁਣ ਬਿਲਕੁਲ ਬਦਲ ਚੁੱਕਾ ਸੀ। ਉਹ ਯਾਤਰੀ ਜੋ ਕੁਝ ਸਮਾਂ ਪਹਿਲਾਂ ਬਾਬਾ ਜੀ ਦੇ ਮੂੰਹ ਦੇਖ ਕੇ ਮੂੰਹ ਵੱਟ ਰਹੇ ਸੀ ਤਾਂ ਉਹਨਾਂ ਦੇ ਬੱਕਰੇ ਤੋਂ ਪਰੇਸ਼ਾਨ ਸਨ, ਹੁਣ ਉਹ ਸਾਰੇ ਬੜੀ ਸ਼ਰਧਾ ਨਾਲ ਬਾਬਾ ਜੀ ਵੱਲ ਦੇਖ ਰਹੇ ਸੀ। ਕਈ ਲੋਕ ਆਪਣੀ ਸੀਟ ਤੋਂ ਉੱਠ ਕੇ ਬਾਬਾ ਜੀ ਦੇ ਕੋਲ ਆ ਗਏ। ਇੱਕ ਨੌਜਵਾਨ ਨੇ ਹੱਥ ਜੋੜ ਕੇ ਕਿਹਾ, "ਬਾਬਾ ਜੀ, ਸਾਨੂੰ ਮਾਫ਼ ਕਰ ਦਿਓ, ਅਸੀਂ ਤੁਹਾਨੂੰ ਪਹਿਚਾਣ ਨਹੀਂ ਸਕੇ। ਸਾਨੂੰ ਨਹੀਂ ਪਤਾ ਸੀ ਕਿ ਤੁਸੀਂ ਇੰਨੀ ਵੱਡੀ ਹਸਤੀ ਹੋ।" ਬਾਬਾ ਜੋਰਾ ਸਿੰਘ ਨੇ ਬੜੇ ਪਿਆਰ ਨਾਲ ਉਸ ਬੱਕਰੇ ਦੇ ਸਿਰ 'ਤੇ ਹੱਥ ਫੇਰਿਆ, ਹੁਣ ਜੋ ਸ਼ਾਂਤੀ ਨਾਲ ਜੁਗਾਲੀ ਕਰ ਰਿਹਾ ਸੀ। ਬਾਬਾ ਜੀ ਨੇ ਹੱਸ ਕੇ ਜਵਾਬ ਦਿੱਤਾ, "ਪੁੱਤਰਾ, ਮੈਂ ਕੋਈ ਵੱਡੀ ਹਸਤੀ ਨਹੀਂ ਹਾਂ। ਮੈਂ ਤੇ ਗੁਰੂ ਦਾ ਇੱਕ ਨਿਮਾਣਾ ਜਿਹਾ ਸਿੱਖ ਹਾਂ। ਮੇਰਾ ਪੁੱਤ ਅਫਸਰ ਹੈ, ਮੈਂ ਨਹੀਂ। ਮੇਰੀ ਤਾਕਤ ਮੇਰਾ ਰੁਤਬਾ ਨਹੀਂ, ਮੇਰੀ ਤਾਕਤ ਮੇਰਾ ਸਬਰ ਅਤੇ ਮੇਰਾ ਗੁਰੂ ਹੈ।" ਬਾਬਾ ਜੀ ਦੀਆਂ ਇਹਨਾਂ ਗੱਲਾਂ ਨੇ ਸਭ ਦੇ ਦਿਲ ਜਿੱਤ ਲਏ। ਲੋਕਾਂ ਨੂੰ ਸਮਝ ਆ ਗਿਆ ਕਿ ਅਸਲੀ ਵੱਡਾ ਬੰਦਾ ਉਹ ਨਹੀਂ ਹੁੰਦਾ ਜਿਸ ਦੇ ਮੋਢਿਆਂ 'ਤੇ ਤਾਰੇ ਲੱਗੇ ਹੋਣ ਜਾਂ ਜਿਸ ਦੇ ਕੋਲ ਸਰਕਾਰੀ ਤਾਕਤ ਹੋਵੇ। ਅਸਲੀ ਵੱਡਾ ਬੰਦਾ ਉਹ ਹੁੰਦਾ ਹੈ ਜੋ ਬੇਇੱਜ਼ਤੀ ਹੋਣ 'ਤੇ ਵੀ ਆਪਣਾ ਆਪਾ ਨਹੀਂ ਖੋਂਦਾ ਅਤੇ ਵਕਤ ਆਉਣ 'ਤੇ ਜ਼ਾਲਮ ਨੂੰ ਉਸ ਦੀ ਔਕਾਤ ਯਾਦ ਕਰਵਾ ਦਿੰਦਾ ਹੈ। ਸੱਚਖੰਡ ਐਕਸਪ੍ਰੈਸ ਆਪਣੀ ਮੰਜ਼ਿਲ ਵੱਲ ਵਧ ਰਹੀ ਸੀ, ਪਰ ਪਿੱਛੇ ਇੱਕ ਬਹੁਤ ਵੱਡਾ ਸਬਕ ਛੱਡ ਗਈ ਸੀ। ਟੀਟੀ ਯਾਦਵ, ਜਿਸ ਨੂੰ ਆਪਣੀ ਵਰਦੀ ਅਤੇ ਤਾਕਤ 'ਤੇ ਬਹੁਤ ਹੰਕਾਰ ਸੀ, ਅੱਜ ਉਹ ਜੇਲ੍ਹ ਦੀਆਂ ਸਲਾਖਾਂ ਪਿੱਛੇ ਬੈਠਾ ਇਹ ਸੋਚ ਰਿਹਾ ਸੀ ਕਿ ਆਖਰ ਇਹ ਕੀ ਹੋ ਰਿਹਾ ਹੈ, ਇਹ ਕਿਉਂ ਹੋਇਆ ਹੈ?
ਕਾਸ਼ ਮੈਂ ਉਸ ਬਜ਼ੁਰਗ ਦੀ ਸਾਦਗੀ ਦਾ ਮਜ਼ਾਕ ਨਾ ਉਡਾਇਆ ਹੁੰਦਾ। ਉਸ ਦੀ ਟਿਕਟ ਚੈੱਕ ਕਰਨ ਦੀ ਆਦਤ ਨੇ ਅੱਜ ਉਸ ਦੀ ਆਪਣੀ ਜ਼ਿੰਦਗੀ ਦੀ ਟਿਕਟ ਕੱਟ ਦਿੱਤੀ ਸੀ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਕਦੇ ਵੀ ਕਿਸੇ ਇਨਸਾਨ ਦੇ ਪਹਿਰਾਵੇ ਜਾਂ ਉਸ ਦੀ ਸਾਦਗੀ ਨੂੰ ਦੇਖ ਕੇ ਉਸ ਨੂੰ ਕਮਜ਼ੋਰ ਸਮਝਣ ਦੀ ਗਲਤੀ ਨਾ ਕਰੋ। ਇਤਿਹਾਸ ਗਵਾਹ ਹੈ ਕਿ ਜਦੋਂ ਜਦੋਂ ਹੰਕਾਰ ਨੇ ਸਿਰ ਚੁੱਕਿਆ ਹੈ, ਉਦੋਂ ਉਦੋਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਨਸਾਫ ਜ਼ਰੂਰ ਹੋਇਆ ਹੈ। ਉਹ ਬੱਕਰਾ ਜਿਸ ਨੂੰ ਯਾਦਵ ਰੇਲ ਗੱਡੀ ਵਿੱਚੋਂ ਬਾਹਰ ਸੁੱਟਣਾ ਚਾਹੁੰਦਾ ਸੀ, ਉਹ ਤਾਂ ਹਜ਼ੂਰ ਸਾਹਿਬ ਪਹੁੰਚ ਗਿਆ, ਪਰ ਯਾਦਵ ਖੁਦ ਰਸਤੇ ਦੇ ਵਿੱਚ ਹੀ ਰਹਿ ਗਿਆ ਸੀ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ? ਕੀ ਤੁਹਾਨੂੰ ਲੱਗਦਾ ਹੈ ਕਿ ਐਸਐਸਪੀ ਨੇ ਆਪਣੇ ਪਿਤਾ ਲਈ ਜੋ ਕੀਤਾ ਉਹ ਸਹੀ ਸੀ? ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰ ਹੰਕਾਰੀ ਇਨਸਾਨ ਤੱਕ ਇੱਕ ਸੁਨੇਹਾ ਪਹੁੰਚ ਸਕੇ ਕਿ ਨਿਵੈ ਸੋ ਗੌਰਾ ਹੋਏ, ਜੋ ਝੁਕਦਾ ਹੈ ਉਹੀ ਅਸਲ ਵਿੱਚ ਵੱਡਾ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।